ਇਸ ਟਾਈਮ ਨਗਰ ਨਿਗਮ ਬਠਿੰਡਾ ਦੇ ਬਾਹਰ ਮੌਜੂਦ ਹੈ, ਜਿੱਥੇ ਬਠਿੰਡਾ ਦੇ ਵਪਾਰੀਆਂ ਵੱਲੋਂ ਇੱਕ ਵਾਰ ਫਿਰ ਜਿਹੜਾ ਨਗਰ ਨਿਗਮ ਬਠਿੰਡਾ ਦੇ ਬਾਹਰ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਕੀ ਕਾਰਨ ਹੈ ਇਸ ਧਰਨੇ ਪ੍ਰਦਰਸ਼ਨ ਦਾ? ਸਾਡੇ ਨਾਲ ਗੱਲਬਾਤ ਕਰਨ ਲਈ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸੋਨੂ ਮਹੇਸ਼ਵਰੀ ਮੌਜੂਦ ਹੈ, ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਸਰ।
ਬਾਈ ਜੀ, ਅੱਜ ਇੱਕ ਵਾਰ ਫੇਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਬਠਿੰਡਾ ਦੇ ਵਪਾਰੀਆਂ ਵੱਲੋਂ, ਕੀ ਕਾਰਨ ਹੈ ਇਹਦਾ?
ਜੀ, ਇਹ ਉਹੀ ਟੋ ਵੈਨਾਂ ਦਾ ਧੱਕਾ ਹੈ ਜੀ, ਜਿਹਦੇ ਖਿਲਾਫ ਪਿਛਲੇ 1 ਸਾਲ ਤੋਂ ਸਾਰੇ ਵਪਾਰੀ ਸੜਕਾਂ ਦੇ ਉੱਤੇ ਆਏ ਹੋਏ ਹੈ। ਸਾਰੇ ਸਮਾਜ ਸੇਵੀ ਵੀ ਜਿਹੜੇ ਵਪਾਰੀਆਂ ਦੇ ਸਮਰਥਨ ਦੇ ਵਿੱਚ ਉਤਰੇ ਹੋਏ ਹੈਗੇ ਆ ਬਠਿੰਡੇ ਦੇ। ਅੱਜ ਵੀ ਸਾਰੇ ਸ਼ਹਿਰ ਦੇ ਜਿਹੜੇ ਮੇਨ ਬਾਜ਼ਾਰਾਂ ਦੇ ਵਿੱਚ ਜਿੱਥੇ ਇਹਨਾਂ ਦੀਆਂ ਟੋ ਵੈਨਾਂ ਚੱਲਦੀਆਂ ਸੀਗੀਆਂ, ਉਹਨਾਂ ਨੇ ਪੂਰਨ ਤੌਰ ਦੇ ਉੱਤੇ ਫੈਸਟੀਵਲ ਸੀਜ਼ਨ, ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਮਜਬੂਰੀ 'ਚ ਉਹਨਾਂ ਨੂੰ ਬੰਦ ਕਰਕੇ, ਦੁਕਾਨਾਂ ਨੂੰ ਬੰਦ ਕਰਕੇ ਇੱਥੇ ਦਰੀਆਂ ਵਿਛਾ ਕੇ ਕਾਰਪੋਰੇਸ਼ਨ ਦੇ ਬਾਹਰ ਬਹਿਣਾ ਪੈ ਰਿਹਾ ਹੈ ਜੀ।
ਸੋਨੂ ਜੀ, ਪਹਿਲਾਂ ਵੀ ਕਾਫੀ ਸੰਘਰਸ਼ ਕੀਤਾ ਹੈਗਾ ਬਠਿੰਡਾ ਦੇ ਵਪਾਰੀਆਂ ਨੇ ਮਲਟੀ ਲੈਵਲ ਪਾਰਕਿੰਗ ਨੂੰ ਲੈ ਕੇ, ਟੋ ਵੈਨਾਂ ਨੂੰ ਲੈ ਕੇ। ਕੀ ਮਸਲਾ ਹੱਲ ਕਿਉਂ ਨਹੀਂ ਹੋ ਰਿਹਾ, ਕੀ ਕਾਰਨ ਲੱਗਦਾ ਹੈ?
ਇਹ ਜੀ, ਇਹ ਸਮਝ ਆ ਰਿਹਾ ਹੈਗਾ ਵੀ ਕੁਝ ਐਮਸੀਆਂ ਦੀ ਤੇ ਕੁਝ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਮਿਲੀ ਭੁਗਤ ਹੈ ਜੀ ਠੇਕੇਦਾਰ ਦੇ ਨਾਲ। ਪੰਜ ਛੇ ਬਾਜ਼ਾਰਾਂ ਨੂੰ ਉਜਾੜਨ ਦੀ ਤਿਆਰੀ ਕੀਤੀ ਗਈ ਹੈਗੀ ਹੈ। ਸਿਰਫ ਟੋ ਵੈਨਾਂ ਉਹਨਾਂ ਨੂੰ ਇੱਥੇ ਹੀ ਚਲਾ ਰਹੇ ਹੈਗੇ ਆ ਠੇਕੇਦਾਰ ਦੇ ਥਰੂ, ਜਿਹਦੇ ਕਰਕੇ ਇੰਨੀ ਤਰਾਹੀ ਤਰਾਹੀ ਮਚ ਗਈ। ਰੋਜ਼ ਦੇ ਲੜਾਈ ਝਗੜੇ, ਰੋਜ਼ ਦੇ ਕਲੇਸ਼, ਰੋਜ਼ ਦੀਆਂ ਲੋਕਾਂ ਦੀਆਂ ਲੁੱਟਾਂ ਨੂੰ ਦੇਖਦੇ ਹੋਏ ਇਹ ਲੋਕਾਂ ਨੂੰ ਸੰਘਰਸ਼ ਕਰਨੇ ਪੈ ਰਹੇ ਹੈਗੇ ਆ। ਲੇਕਿਨ ਮਿਲੀ ਭੁਗਤ ਇਸ ਲੈਵਲ ਤੱਕ ਹੈਗੀ ਹੈ ਵੀ ਐਡਾ ਕੁਝ ਹੋਣ ਦੇ ਬਾਵਜੂਦ ਵੀ ਐਡੇ ਮੋਟੇ ਚਮੜੇ ਹੋਏ ਵੇ ਇਹਨਾਂ ਦੇ, ਇਹਨਾਂ ਨੂੰ ਭੋਰਾ ਹੀ ਸ਼ਰਮ ਨਹੀਂ ਹੈਗੀ ਹੈ ਵੀ ਐਡਾ ਵੱਡਾ ਜਦੋਂ ਮਸਲਾ ਹੋਵੇ। 15 ਅਗਸਤ ਨੂੰ ਸਾਰਾ ਬਠਿੰਡਾ ਬੰਦ ਕੀਤਾ ਗਿਆ ਸੀਗਾ। ਅੱਜ ਜਿਹੜੇ ਬਾਜ਼ਾਰਾਂ 'ਚ ਇਹਨਾਂ ਦੀਆਂ ਟੋ ਵੈਨਾਂ ਚੱਲਦੀਆਂ, ਅੱਜ ਉਹ ਸਾਰੇ ਬਾਜ਼ਾਰ ਬੰਦ ਕੀਤੇ ਗਏ ਆ। ਤਿਉਹਾਰਾਂ ਦਾ ਸੀਜ਼ਨ ਹੈ, ਉਹਦੇ ਵਿੱਚ ਇਹਨਾਂ ਨੂੰ ਇਹ ਬੰਦ ਕਰਨਾ ਪਿਆ ਹੈਗਾ। ਬਾਵਜੂਦ ਉਸ ਦੇ ਕੋਈ ਵੀ ਅਧਿਕਾਰੀ ਜਾਂ ਜਿਹੜੇ ਆ ਪੰਜ ਛੇ ਐਮਸੀ ਹੈਗੇ ਆ, ਜਿਹੜੇ ਠੇਕੇਦਾਰ ਦੇ ਹੱਕ ਦੇ ਹੈਗੇ ਆ, ਉਹਨਾਂ ਦੇ ਕੋਈ ਮਤਲਬ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ।
ਨਾਲੇ ਸੋਨੂ ਜੀ, ਜੇ ਗੱਲ ਕਰੀਏ, ਪਹਿਲਾਂ ਕਹਿੰਦੇ ਇਸ ਮਸਲੇ ਦਾ ਹੱਲ ਹੋ ਗਿਆ ਸੀ, ਪ੍ਰਸ਼ਾਸਨ ਨਾਲ ਵੀ ਮੀਟਿੰਗਾਂ ਹੋਈਆਂ, ਨਗਰ ਨਿਗਮ ਬਠਿੰਡਾ ਦੇ ਕਮਿਸ਼ਨਰ ਨਾਲ ਵੀ ਮੀਟਿੰਗ ਹੋ ਕੇ ਹਟੀ ਹੈ ਤੇ ਮੇਅਰ ਸਾਹਿਬ ਨਾਲ ਵੀ, ਐਮਸੀਜ਼ ਨਾਲ ਵੀ ਦੇਖੋ ਮੀਟਿੰਗਾਂ ਤੁਹਾਡੀਆਂ ਹੋਈਆਂ ਵਪਾਰੀਆਂ ਦੀਆਂ। ਅੜਿੱਕਾ ਕਿੱਥੇ ਲੱਗ ਰਿਹਾ ਮੈਨੂੰ, ਕੀ ਕਾਰਨ ਹੈ?
ਜੀ ਦੇਖੋ, ਸਮੱਸਿਆ ਦਾ ਕੋਈ ਹੱਲ ਨਹੀਂ ਹੋਇਆ ਸੀਗਾ। ਨਗਰ ਨਿਗਮ ਕਹਿ ਰਿਹਾ ਸੀਗਾ ਵੀ ਅਸੀਂ ਠੇਕੇਦਾਰ ਦੀਆਂ ਟੋ ਵੈਨਾਂ ਬੰਦ ਕਰਕੇ ਅਸੀਂ ਆਪਦੀਆਂ ਚਲਾਵਾਂਗੇ ਤੇ ਸਾਰੇ ਮੁਲਾਜ਼ਮ ਅਸੀਂ ਆਪਦੀਆਂ ਰੱਖਾਂਗੇ। ਲੇਕਿਨ ਵਪਾਰੀਆਂ ਨੂੰ ਪਤਾ ਲੱਗ ਗਿਆ ਸੀਗਾ ਵੀ ਇਹ ਨਗਰ ਨਿਗਮ ਪੂਰੀ ਤਰੀਕੇ ਦੇ ਨਾਲ ਜਿਹੜੇ ਇਹਨਾਂ ਦੇ ਪੰਜ ਛੇ ਐਮਸੀ ਹੈਗੇ ਆ, ਇਹ ਮਿਲੇ ਹੋਏ ਆ ਠੇਕੇਦਾਰ ਦੇ ਨਾਲ, ਜਿਹਦੇ ਕਰਕੇ ਨਗਰ ਨਿਗਮ ਦੀ ਗੱਡੀਆਂ ਚੱਲਣ ਵਾਸਤੇ ਵੀ ਵਪਾਰੀਆਂ ਨੇ ਮਨਾ ਕਰਤਾ ਸੀਗਾ ਤੇ ਵਪਾਰੀ ਗਲਤ ਵੀ ਨਹੀਂ ਸੀਗੇ ਉੱਥੇ, ਕਿਉਂਕਿ ਹੁਣ ਜਿਹੜੀ ਇਹਨਾਂ ਨੇ ਧੱਕੇ ਨਾਲ ਗੱਡੀਆਂ ਚਲਾਈਆਂ, ਜਿਹੜੀਆਂ ਆਪਦੀਆਂ ਨਿੱਕੀਆਂ ਟਰਮ ਐਂਡ ਕੰਡੀਸ਼ਨਾਂ ਸੀਗੀਆਂ, ਉਹੀ ਪੂਰੀਆਂ ਨਹੀਂ ਕੀਤੀਆਂ। ਸਾਡੇ ਤੇ ਕੀ ਖਰੇ ਉਤਰਨਗੇ ਜਦੋਂ ਇਹ ਆਪਦੇ ਆਪਦੇ ਨਾਲ ਹੀ ਜਿਹੜੇ ਵਾਅਦੇ ਕੀਤੇ ਸੀ, ਉਹੀ ਨਹੀਂ ਪੂਰੇ ਕੀਤੇ ਇਹਨਾਂ ਨੇ। ਉਹ ਟਰਮ ਐਂਡ ਕੰਡੀਸ਼ਨਾਂ ਪੂਰੀਆਂ ਕੀਤੇ ਬਗੈਰ ਇਹਨਾਂ ਨੇ ਦੁਬਾਰਾ ਗੱਡੀਆਂ ਚਲਾਤੀਆਂ ਤੇ ਜਿਹੜੇ ਸਾਰੇ ਠੇਕੇਦਾਰ ਦੇ ਮੁਲਾਜ਼ਮ ਹੈਗੇ, ਉਹੀ ਆਪਦੇ ਕੋਲ ਰੱਖ ਲਏ। ਇਹਨਾਂ ਦਾ ਆਪਦਾ ਮੁਲਾਜ਼ਮ ਤਾਂ ਇੱਕ ਇੱਕ ਹੀ ਹੈ ਕਾਰਪੋਰੇਸ਼ਨ ਦਾ, ਬਾਕੀ ਤਾਂ ਸਾਰੇ ਠੇਕੇਦਾਰ ਦੇ ਬੰਦਿਆਂ ਨੂੰ ਆਪਦੇ ਕੋਲ ਰੱਖ ਕੇ ਤੇ ਕਹਿੰਦੇ ਇਹ ਤਾਂ ਹੁਣ ਸਾਡੇ ਹੋ ਗਏ ਜੀ, ਸੈਲਰੀ ਅਸੀਂ ਦਿੰਦੇ ਆ। ਉਹ ਹੈ ਤਾਂ ਬੰਦੇ ਉਹੀ ਹੈ ਸਾਰੇ ਟੋ ਵੈਨ ਚਲਾਉਣ ਵਾਲੇ। ਪਹਿਲਾਂ ਠੇਕੇਦਾਰ ਸੈਲਰੀ ਦਿੰਦਾ ਸੀਗਾ, ਹੁਣ ਨਗਰ ਨਿਗਮ ਸੈਲਰੀ ਦਊਗਾ ਆਪਦੇ ਥਰੂ।
ਹੁਣ ਜੇ ਗੱਲ ਕਰੀਏ, ਕਈ ਵਿਅਕਤੀ ਇਲਜ਼ਾਮ ਵੀ ਲਾ ਰਹੇ ਆ ਤੁਹਾਡੇ ਤੇ ਵੀ ਸੋਨੂ ਮਹੇਸ਼ਵਰੀ ਇਸ ਮੁੱਦੇ ਨੂੰ ਜਿਹੜਾ ਤੂਲ ਦੇ ਰਿਹਾ।
ਦੇਖੋ ਜੀ, ਮੈਂ ਕੋਈ ਰੱਬ ਤਾਂ ਹੈ ਨਹੀਂ, ਮੈਂ ਤਾਂ ਕਹੂੰਗਾ ਸਾਰਾ ਇੰਡੀਆ ਬੰਦ ਹੋ ਜੇ। ਮੇਰੇ ਕਹਿਣ ਤੇ ਕਿਵੇਂ ਹੋ ਜਾਊਗਾ? ਜੇ ਲੋਕ ਦੁਖੀ ਹੈ ਤਾਂ ਹੀ ਬੰਦ ਕਰ ਰਹੇ ਹੈ। ਮੇਰੇ ਕਹਿਣ ਦੇ ਉੱਤੇ ਜਿਹੜੀਆਂ ਦੁਕਾਨਾਂ ਦੇ ਵਿੱਚ 70-70 ਮੁਲਾਜ਼ਮ ਕੰਮ ਕਰਦੇ ਹੈਗੇ, ਉਹ ਮੇਰੇ ਕਹਿਣ ਤੇ ਬੰਦ ਕਰ ਗਏ। ਫਿਰ ਤਾਂ ਇਹਦਾ ਮਤਲਬ ਸਾਡਾ ਜਿਹੜਾ ਐਮਐਲਏ ਹੈ, ਸਾਡਾ ਜਿਹੜਾ ਐਮਪੀ ਹੈ, ਉਹਦੀ ਕੋਈ ਔਕਾਤ ਨਹੀਂ।
ਇਹ ਵੀ ਤੁਹਾਡੇ ਤੇ ਇਲਜ਼ਾਮ ਲਾਏ ਜਾਂਦੇ ਆ ਵੀ ਸੋਨੂ ਕਿਹੜਾ ਵਪਾਰੀ ਹੈ, ਸੋਨੂ ਸਮਾਜ ਸੇਵੀ ਹੈ।
ਜੇ ਸਮਾਜ ਸੇਵੀ ਹੈ ਤੇ ਮੈਂ ਲੁੱਟਦਾ ਦੇਖ ਲਾਂ ਲੋਕਾਂ ਨੂੰ? ਪਹਿਲੀ ਤਾਂ ਇਹਨਾਂ ਦੀ ਗੱਲ ਦਾ ਇਹ ਜਵਾਬ। ਦੂਸਰਾ, ਮੇਰੀ ਤਾਂ ਆਪਦੀ ਦੁਕਾਨ ਹੈ ਕਿੱਕਰ ਬਾਜ਼ਾਰ ਦੇ ਵਿੱਚ ਜੀ। ਇੱਕ ਸਾਡੀ ਦੁਕਾਨ ਕਿਰਾਏ ਤੇ ਦਿੱਤੀ ਹੋਈ ਹੈ, ਇੱਕ ਦੁਕਾਨ ਅਸੀਂ ਆਪ ਕਰਦੇ ਹੈਗੇ ਆ। ਸਾਡੀ ਤਾਂ ਆਪ, ਅਸੀਂ ਦੁਕਾਨਦਾਰ ਵੀ ਹੈਗੇ ਆ, ਸਾਨੂੰ ਵੀ ਪਤਾ ਹੈ ਵੀ ਜੇ ਮੰਦਾ ਚੱਲਿਆ ਤਾਂ ਜਿਹੜੀ ਸਾਡੀ ਕਿਰਾਏ ਦੀ ਦੁਕਾਨ ਆ, ਉਹ ਵੀ ਖਾਲੀ ਹੋ ਜਾਊਗੀ। ਲੋਕਾਂ ਦਾ ਨੁਕਸਾਨ ਹੋ ਰਿਹਾ। ਜਿਹੜੀਆਂ ਧੋਬੀ ਬਾਜ਼ਾਰ ਦੇ ਵਿੱਚੋਂ 6-7 ਦੁਕਾਨਾਂ ਖਾਲੀ ਹੋ ਗਈਆਂ, ਉਹਨਾਂ ਨੇ ਬਾਹਰ ਲਾ ਰੱਖਿਆ ਵੀ ਕਿਰਾਏ ਤੇ ਲੈਣ ਲਈ ਸੰਪਰਕ ਕਰੋ। ਜਿਨ੍ਹਾਂ ਦੇ ਕਿਰਾਏ 50-50, 60-60 ਹਜ਼ਾਰ ਰੁਪਏ ਸੀਗੇ, ਉਹਨਾਂ ਨੂੰ ਕੋਈ 20,000 ਦੇ ਉੱਤੇ ਲੈਣ ਨੂੰ ਤਿਆਰ ਨਹੀਂ। ਨੁਕਸਾਨ ਤਾਂ ਹੋ ਹੀ ਰਿਹਾ ਨਾ ਓਵਰਆਲ। ਸਿਰਫ ਇੱਕ ਲੋਕਾਂ ਨੂੰ ਲੁੱਟਣ ਵਾਸਤੇ ਲੱਗੇ ਪਏ ਹੈਗੇ ਆ। ਜੇ ਅਸੀਂ ਇਕੱਲੇ ਸਮਾਜ ਸੇਵੀ ਵੀ ਹੋਈਏ, ਫਿਰ ਵੀ ਸਾਡਾ ਫਰਜ਼ ਬਣਦਾ ਹੈਗਾ, ਇੱਕ ਆਮ ਨਾਗਰਿਕ ਦਾ ਵੀ ਫਰਜ਼ ਬਣਦਾ ਹੈਗਾ। ਜੇ ਆਪਾਂ ਕਿਤੇ ਧੱਕਾ ਹੁੰਦੇ ਦੇਖ ਲਈਏ, ਕਹਿੰਦੇ ਆ ਨਾ, ਕਹਿੰਦੇ ਵੀ ਨੁਕਸਾਨ ਗਲਤ ਜਿਹੜਾ ਹੋ ਰਿਹਾ ਹੈਗਾ, ਉਹਦੇ ਖਿਲਾਫ ਨਾ ਬੋਲਣ ਵਾਲਿਆਂ ਦੇ ਕਰਕੇ ਜ਼ਿਆਦਾ ਹੁੰਦਾ ਹੈ।
ਜੇ ਗੱਲ ਕਰੀਏ ਹੁਣ ਨਗਰ ਨਿਗਮ ਬਠਿੰਡਾ ਦੇ ਖਿਲਾਫ, ਇਹ ਕਿੰਨੇ ਟਾਈਮ ਤੱਕ ਹੈ ਜਿਹੜਾ ਤੁਹਾਡਾ ਧਰਨਾ ਪ੍ਰਦਰਸ਼ਨ ਚੱਲਣ ਵਾਲਾ ਹੈ?
ਅੱਜ ਦੀ ਦੇਖੋ 2 ਵਜੇ ਤੱਕ ਦੀ ਬੰਦ ਦੀ ਕਾਲ ਹੈਗੀ ਹੈ ਤੇ ਉਸ ਤੋਂ ਬਾਅਦ ਧਰਨਾ ਦੇ ਰਹੇ ਹੈ। ਇਸ ਤੋਂ ਬਾਅਦ ਜੋ ਵੀ ਫੈਸਲਾ ਅਗਲੇ ਸੰਘਰਸ਼ ਦਾ ਦੁਕਾਨਦਾਰ ਇੱਥੇ ਮਿਲ ਕੇ ਕਰਨਗੇ, ਉਹ ਜੇ ਕੋਈ ਇਹਨਾਂ ਦੀ ਨਾ ਸੁਣਵਾਈ ਹੋਈ ਤਾਂ ਅਗਲਾ ਇਹ ਸੰਘਰਸ਼ ਤੇ ਦੱਸਣਗੇ ਵੀ ਕੀ ਕਰਨਾ ਅੱਗੇ।
ਕੀ ਲੱਗਦਾ ਤੁਹਾਡਾ ਜਲਦ ਇਸ ਮਸਲੇ ਦਾ ਹੱਲ ਹੋਵੇਗਾ?
ਉਮੀਦ ਤਾਂ ਕੋਈ ਲੱਗਦੀ ਨਹੀਂ ਜੀ ਇਹਨਾਂ ਤੋਂ, ਪਰ ਲੋਕਾਂ ਦਾ ਏਕਾ ਦੇਖ ਕੇ ਜ਼ਰੂਰ ਲੱਗਦਾ ਪਿਆ ਹੈਗਾ ਵੀ ਏਕੇ ਦੇ ਅੱਗੇ ਤਾਂ ਵੱਡੀਆਂ ਵੱਡੀਆਂ ਤਾਕਤਾਂ ਝੁਕ ਗਈਆਂ। ਜਿਸ ਹਿਸਾਬ ਦੇ ਨਾਲ ਲੋਕਾਂ ਨੇ ਆਪਦਾ ਏਕਾ ਦਿਖਾਇਆ ਹੈਗਾ, ਐਡੇ ਵੱਡੇ ਤਿਉਹਾਰਾਂ ਦੇ ਮੇਨ ਸੀਜ਼ਨ ਦੇ ਵਿੱਚ ਆਪਦੀਆਂ ਦੁਕਾਨਾਂ ਬੰਦ ਕੀਤੀਆਂ ਹੈਗੀਆਂ, ਤਾਂ ਜ਼ਰੂਰ ਲੱਗਦਾ ਹੈਗਾ ਵੀ ਉਹਨਾਂ ਦੇ ਏਕੇ ਦੀ ਜਿੱਤ ਜ਼ਰੂਰ ਹੋਊਗੀ।
ਸੰਘਰਸ਼ ਤੁਹਾਡੇ ਵੱਲੋਂ ਤੇਜ਼ ਕੀਤਾ ਜਾਊਗਾ ਜੇ ਪ੍ਰੋਪਰ ਮਸਲੇ ਦਾ ਹੱਲ ਨਹੀਂ ਹੁੰਦਾ?
ਦੇਖੋ ਜੀ, ਜੋ ਵੀ ਦੁਕਾਨਦਾਰਾਂ ਦਾ ਹੋਊਗਾ, ਦੇਖੋ ਐਡੇ ਫੈਸਟੀਵਲ ਸੀਜ਼ਨ ਦੇ ਵਿੱਚ ਵੀ ਬੰਦ ਕਰਨਾ ਬਹੁਤ ਵੱਡੀ ਗੱਲ ਸੀਗੀ। ਉਮੀਦ ਨਹੀਂ ਸੀ ਵੀ ਐਡਾ ਵੱਡਾ ਮਤਲਬ ਸੰਘਰਸ਼ ਜਿਹੜਾ ਹੈਗਾ ਇਸ ਲੈਵਲ ਤੱਕ ਜਾਊਗਾ ਵੀ ਤਿਉਹਾਰਾਂ ਦੇ ਵਿੱਚ ਦੁਕਾਨਾਂ ਬੰਦ ਕਰਨੀਆਂ ਪੈਣਗੀਆਂ।
ਤੇ ਟੋਟਲ ਬਠਿੰਡਾ ਦੇ ਬਾਜ਼ਾਰ ਬੰਦ ਹੈ ਜੀ?
ਜਿਹੜੇ ਬਾਜ਼ਾਰਾਂ ਦੇ ਵਿੱਚ ਟੋਹ ਵੈਨਾਂ ਚੱਲਦੀਆਂ ਸੀਗੀਆਂ, ਸਿਰਫ ਉਹਨਾਂ ਬਾਜ਼ਾਰਾਂ ਨੂੰ ਕਾਲ ਸੀਗੀ। ਉੱਥੇ ਹੀ ਜਿਹੜੇ ਅਨਾਉਂਸਮੈਂਟ ਦੇ ਰਿਕਸ਼ੇ ਚਲਾਏ ਗਏ ਸੀਗੇ, ਅਨਾਉਂਸਮੈਂਟ ਉੱਥੇ ਹੀ ਕੀਤੀ ਗਈ ਸੀ ਇਕੱਲੀ। ਅਸੀਂ ਬਾਕੀਆਂ ਨੂੰ ਤੰਗ ਨਹੀਂ ਕੀਤਾ, ਕਿਉਂਕਿ ਬਾਕੀ ਸਾਰੇ ਬਠਿੰਡੇ ਨੇ ਸਾਡਾ ਐਡਾ ਵੱਡਾ ਸਮਰਥਨ ਕੀਤਾ ਸੀ 15 ਅਗਸਤ ਨੂੰ ਬੰਦ ਰੱਖ ਕੇ, ਅਸੀਂ ਤਾਂ ਉਹਨਾਂ ਦੇ ਰਿਣੀ ਹੋ ਗਏ। ਇਸ ਕਰਕੇ ਅਸੀਂ ਉਹਨਾਂ ਨੂੰ ਅੱਜ ਨਹੀਂ ਤੰਗ ਪਰੇਸ਼ਾਨ ਕੀਤਾ। ਅੱਜ ਜਿਹੜੇ ਬਾਜ਼ਾਰਾਂ ਦੇ ਵਿੱਚ ਟੋਹ ਵੈਨਾਂ ਆ ਰਹੀਆਂ ਸੀ, ਅੱਜ ਸਿਰਫ ਉਹਨਾਂ ਬਾਜ਼ਾਰਾਂ ਦੀ ਕਾਲ ਸੀ ਤੇ ਉਹਨਾਂ ਨੇ ਪੂਰਾ ਫੁੱਲ ਸਮਰਥਨ ਦਿੱਤਾ।
ਟੋ ਵੈਨਾਂ ਦੇ ਮੁੱਦੇ ਨੂੰ ਲੈ ਕੇ ਕਿੰਨੇ ਕੁ ਵਪਾਰੀ ਤੁਹਾਡੇ ਨਾਲ ਹੈ?
ਸਾਰੇ ਦਾ ਸਾਰਾ ਵਪਾਰੀ ਨਾਲ ਹੈ ਜੀ, ਸਾਰੀਆਂ ਦੁਕਾਨਾਂ ਬੰਦ ਹੈ ਜੀ, ਆਸੇ-ਪਾਸੇ ਦੀ ਐਸੋਸੀਏਸ਼ਨਾਂ ਵੀ ਨਾਲ ਹੈ, ਸੋਸ਼ਲ ਐਨਜੀਓਜ਼ ਵੀ ਨਾਲ ਹੈ ਜੀ, ਸਾਰੇ ਨਾਲ ਹੈ।
ਇਹ ਸੀ ਸਮਾਜ ਸੇਵੀ ਸੋਨੂ ਮਹੇਸ਼ਵਰੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਜਿੰਨੇ ਤੱਕ ਨਗਰ ਨਿਗਮ ਬਠਿੰਡਾ ਟੋ ਵੈਨਾਂ ਦਾ ਜਿਹੜਾ ਪ੍ਰੋਪਰ ਮਸਲੇ ਦਾ ਹੱਲ ਨਹੀਂ ਕਰਦਾ, ਉਹਨੇ ਤੱਕ ਹੈ ਜਿਹੜੇ ਵਪਾਰੀਆਂ ਵੱਲੋਂ ਜਿਹੜੇ ਸੰਘਰਸ਼ ਹੈ ਜਿਹੜੇ ਜਾਰੀ ਰਹਿਣਗੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, dainiksavera TV, ਬਠਿੰਡਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।